ਤੇ ਨਾ ਦਿਓਰ ਬੰਗਾਰਿਆ ਬੰਗਾਰਿਆ। ਹੈਲੋ, ਡਾਕਟਰ ਬੋਲਦੇ ਆ? ਹਾਂ, ਡੰਗਰਾਂ ਵਾਲੇ। ਕੀ ਆ? ਮੱਝ ਦਾ ਕੱਖ ਨਹੀਂ ਖਾਂਦੀ? ਅੱਛਾ ਅੱਛਾ, ਆ ਜਾਣਾ ਕੋਈ ਨਾ ਭਾਈ। ਦੁੱਧ 'ਚ ਪੱਤੀ ਪਾ ਕੇ ਰੱਖੋ। ਹਾਂ ਹਾਂ, ਆ ਗਿਆ ਬਸ, ਦਾਣਾ ਦੱਬ ਕੇ ਆ ਗਿਆ, ਆ ਗਿਆ, ਆ ਗਿਆ ਜੀ, ਆ ਗਿਆ, ਆ ਗਿਆ, ਬਸ ਆ ਗਿਆ। ਭੈਣੇ ਅੱਜ ਜਾੜ ਹੇਠਾਂ ਆਇਆ ਜੱਟ। ਤੈਨੂੰ ਕੀ ਹੋ ਗਿਆ ਕੰਜਰ ਦਾ? ਤੈਨੂੰ ਵੀ ਲਾਜਾ ਲੱਗਦਾ ਕਾਲੇ ਜੇ ਲਾਉਣਾ ਪਊ ਹੱਥ ਨੇ। ਤੇਰੀ ਵੀ ਕਰਵਾਉਣੇ ਆ ਤੇਲ ਪਾਣੀ ਸੈੱਟ। ਹੋ ਗਿਆ, ਹੋ ਗਿਆ। ਓ ਜੱਟ ਚੜਦੇ ਮਿਰਜੇ ਖਾਨ ਨੂੰ ਵੱਡੀ, ਹੋ ਜੱਟ ਚੜਦੇ ਮਿਰਜੇ ਖਾਨ ਨੂੰ, ਓ ਵੱਡੀ ਭਾਬੀ ਲੈਂਦੀ ਥੰਮ, ਵੇ ਮੈਂ ਕਦੇ ਨਾ ਦਿਓਰ ਬੰਗਾਰਿਆ ਬੰਗਾਰਿਆ। ਅੱਜ ਆਇਆ ਜੱਟ ਜਾੜ ਹੇਠ, ਅੱਜ ਬਣਾਵਾਂਗੇ ਹੱਥਾਂ ਦਾ ਮਾਹੌਲ। ਇੱਧਰ ਮੋੜ ਲਈਏ ਮਾੜਾ ਜਿਹਾ, ਮਸਾਲਾ ਪੱਤਾ ਲਾ ਲਈਏ। ਓਏ ਕੰਜਰ ਦਾ ਟੈਂਚੀ ਡਿੱਗ ਪਿਆ ਸੀ, ਮਸਾਲਾ ਲਾ ਲਈਏ। ਕੰਜਰ ਦਾ ਕੋਈ ਜਰਦਾ ਲਾਉਂਦਾ ਨਾ ਦੇਖ ਲੈ ਡਾਕਟਰ ਨੂੰ। ਹੁਣ ਪਾਉਣੇ ਆ ਜਾ ਕੇ ਰੇਟ ਕੋਈ। ਹਾਂ ਹਾਂ। ਪੈਨ ਸਟੈਂਡ ਵੱਡਾ ਹੈ ਤੇ ਇੱਕ ਤਾਂ। ਪਾਣੀ ਪੀ ਲਈਏ, ਮਸਾਲਾ ਲੱਗਿਆ ਹੋਇਆ, ਪਾਣੀ ਪੀ ਲਈਏ। ਏ ਏ ਤੂੰ ਧਿਆਨ ਨਾਲ ਖੜ। ਆ, ਨਜ਼ਾਰਾ ਆ ਗਿਆ ਠੰਡਾ। ਆਹਾ ਰਾ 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 ਰਾ।
ਕਿੱਦਣ ਲਿਆਤਾ ਮੋਟਰ ਦਾ?
ਹੋ ਗਏ ਵਾਹਵਾ ਦਿਨ ਲਾਤੇ ਪੈਸੇ, ਅੜੀ ਭੰਨਣੀ ਸੀ, ਭੰਨਤੀ ਕਿਸੇ ਦੀ।
ਕਿੰਨੇ ਦਾ ਪੈ ਕਿੰਨ ਕਿੰਨੇ ਦਾ ਪੈ ਗਿਆ?
ਪੈ ਗਿਆ ਬਾਈ ਸੱਠ ਦਾ।
ਕਿੰਨੇ ਮਾਡਲ ਹੈਗਾ?
ਮਾਡਲ ਬਾਈ ਉੱਚਾ ਹੀ ਹੈ।
ਉੱਚਾ ਕਿੰਨਾ?
ਹੈਗਾ ਉੱਚਾ ਬਾਈ, ਐ ਹੁਣ ਦੱਸਣਾ ਥੋੜੀ ਆ।
ਤਾਂ ਵੀ ਪਤਾ ਵੀ ਲੱਗੇ ਸਾਨੂੰ ਵੀ।
ਐ ਨਹੀਂ ਦੱਸਿਆ।
ਪਤਾ ਅਸੀਂ ਵੀ ਲੈ ਆਈਏ ਕੀ ਆ? ਅਸੀਂ ਵੀ ਲੈ ਆਈਏ।
ਲੈ ਸੋਡੇ ਵਰਗੇ ਥੋੜੀ ਲਿਆ ਸਕਣਗੇ, ਇਹ ਤਾਂ ਲਿਆਂਦਾ ਤਾਂ ਅਸੀਂ ਲਿਆ ਸਕਦੇ ਆ ਯਾਰ।
ਠੀਕ ਹੈ।
ਮੈਂ ਤਾਂ ਤੁਹਾਨੂੰ ਕਿਹਾ ਸੀ ਐ ਕਰਕੇ ਫਿਰ ਅੜੀ ਭੰਨਣੀ ਸੀ ਭੰਨਤੀ। ਉਹ ਡਾਕਟਰ ਖੜੀ ਹੋ, ਖੜੀ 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 ਓਏ, ਉਹ ਖੜੀ ਖੜੀ ਖੜੀ।
ਕੀ ਬੋਲ ਤੇ ਓਏ ਹਾਂ ਭਾਈ।
ਪੱਟ ਬੋਲੀ ਘੈਂਟ ਬੰਨੇ ਡਾਕਟਰ ਅੱਜ ਤਾਂ ਓਏ।
ਉਹ ਇੰਨਾ ਟਾਵਰ ਜੀ ਬਣੀ ਰਹਿੰਦੀ ਆ। ਆ ਕਿਵੇਂ ਘਿਰਿਆ?
ਉਹ ਮੇਰਾ ਫੋਨ ਤੂੰ ਡਾਕਟਰ ਚੱਕਦਾ ਹੀ ਨਹੀਂ, ਇੰਨੇ ਦਿਨ ਹੋ ਗਏ ਫੋਨ ਲਾਉਂਦੇ ਨੂੰ।
ਉਹ ਕੀ ਕਰਾਂ, ਕੰਮ ਵੱਡੀ ਸਾਮੀ ਆਈ ਵੀ ਆ।
ਸਾਡਾ ਤਾਂ ਕੱਟਾ ਝਗੜੇ ਕੀ ਆਂਦਾ ਡਾਕਟਰ, ਸਾਡੇ ਚੱਲ ਪਹਿਲਾਂ।
ਉਹ ਕੋਈ ਨਾ, ਮੈਂ ਮੁੜ ਕੇ ਦੇਦਾ, ਮੈਨੂੰ ਕਾਹਲੀ ਵਾਲੀ।
ਉਹ ਤੂੰ ਚੱਲ ਡਾਕਟਰ ਆ, ਮੈਂ ਤੂੰ ਚੱਲ ਯਾਰ, ਚੱਲ ਤੂੰ ਸਾਡੇ ਘਰੇ ਲਾ ਪਹਿਲਾਂ।
ਉਹ ਨਹੀਂ ਸ਼ੇਰਾ, ਮੈਂ ਮੁੜ ਕੇ ਆਉਣਾ। ਉਹ ਉਹ ਮੈਨੂੰ ਜਾਣ ਦੇ ਸ਼ੇਰਾ, ਤੂੰ ਫੇਰ ਬੈਠੀ। ਨਹੀਂ, ਇਹੋ ਜਿਹੀਆਂ ਲੀਲੀਆਂ ਫੀਲੀਆਂ ਇੱਥੇ ਜਾਣ ਲੱਗੇ ਫੇਰ ਤਾਂ ਬਾਲੇ ਮਹਿਲ ਵੀ ਉੱਪਰ ਫਿਰਦੇ ਆ।
ਉਹ ਕੋਈ ਨਾ ਸਾਡੇ ਕੀ ਆ ਯਾਰ, ਡਾਕਟਰ ਜਾਂ ਮਨ ਖਰਾਬ ਕਰੀ ਜਾਂਦਾ, ਕਹਿਣਾ ਕੀ ਆ।
ਕਿਹੜਾ ਡਾਕਟਰ? ਹਾਂ,
ਤਿੰਨ ਦਿਨ ਹੋ ਗਏ ਫੋਨ ਲਾਉਂਦੇ ਨੂੰ, ਆਉਂਦਾ ਹੀ ਨਹੀਂਗਾ, ਸਾਡਾ ਕੱਟਾ ਮਰਨ ਤੇ ਆਇਆ ਪਿਆ।
ਕੋਈ ਹੋਰ ਡਾਕਟਰ ਪੁੱਛ ਲਾ।
ਹੋਰ ਡਾਕਟਰ ਕਿਹੜਾ ਪੁੱਛਾਂ ਯਾਰ?
ਪਿੰਡ ਚ ਹੋਊ ਆਪਣੇ ਕੋਈ।
ਪਿੰਡ ਪਿੰਡ ਕਿਹੜਾ ਯਾਰ, ਮੈਂ ਤਾਂ ਮਿੰਤਾ ਕਰਦੇ ਨੂੰ ਬਹੁਤ ਦਿਨ ਹੋ ਗਏ ਯਾਰ। ਮੈਂ ਤਾਂ ਡਾਕਟਰ ਬਦਲਦਾ ਬੰਦਾ, ਪਹਿਲਾਂ ਇਹਨੀ ਦਵਾਈ ਦਿੱਤੀ ਸੀ, ਆ ਹੁਣ ਬਿਮਾਰ ਹੋਇਆ ਪਿਆ ਕੱਟਾ।
ਉਹ ਡਾਕਟਰ ਆ ਗਿਆ।
ਉਹ ਹਾਂ, ਆ ਗਏ ਭਾਈ। ਜਿਹੜੀ ਮੱਝ ਮੁੱਝ ਦੇਖਿਆ ਤੁਹਾਡੀ?
ਆਹ ਦੇਖੀ ਯਾਰ, ਮੱਝ ਬਾਈ ਢਿੱਲੇ ਪੱਠੇ ਨਹੀਂ ਖਾਂਦੀ ਹੈਗੀ।
ਹਾਂ, ਦਿਖਾਓ ਦਿਖਾਓ।
ਸਹੀ ਗਿਆ ਡਾਕਟਰ ਸਾਹਿਬ, ਆਹ ਮੱਝ ਆਹ ਮੱਝ ਇਹ ਕੱਖ ਨਹੀਂ ਖਾਂਦੀ ਹੈਗੀ।
ਹਾਂ, ਆਹਾ ਮੱਝ ਹੈ।
ਨਾ ਇਹ ਗੋਹਾ ਕਰਦੀ ਆ।
ਓ ਹੋ ਹੋ ਹੋ, ਤਾਂ ਭਾਈ ਤੁਸੀਂ ਬੇੜੇ ਹੀ ਗਰਕ ਕਰਿਆ ਪਿਆ ਹੈ।
ਕਿਵੇਂ ਡਾਕਟਰ ਆ?
ਸਿੰਗ ਇਹਦੇ ਘਸਾਏ ਪਏ ਆ।
ਇਹਦਾ ਡਾਕਟਰ ਨੇ ਤਾਂ ਖੂਨ ਨਿਕਸਾ ਲੈਂਦੀ ਆ।
ਓ ਹੋ ਹੋ ਹੋ, ਇਹਦਾ ਰੋਗ ਹੀ ਕੋਈ ਅੰਦਰੂਨੀ ਚਿੰਬੜ ਗਿਆ।
ਤਾਂ ਫਿਰ ਕਰ ਕੋਈ ਹੱਲ ਦੇ ਕੋਈ ਜੜੀ ਬੂਟੀ ਇਹਨੂੰ।
ਬਾਉਸ ਓਏ, ਉਹ ਗੇਟ ਖੋਲ ਦੋ। ਉਹ ਗੇਟ ਕਿਹੜਾ ਖੋਲਦੇ ਆ? ਹਾਂ ਹਾਂ, ਉਹ ਇਹ ਤਾਂ ਭਾਈ ਤੁਸੀਂ ਦੰਦ ਵੀ ਖੱਟੇ ਕਰੇ ਪਏ ਆ।
ਇਹਦਾ ਡਾਕਟਰ ਇਹ ਜਮਾਂਦਰੂ ਹੀ ਆ।
ਅੱਛਾ ਅੱਛਾ, ਇਹ ਮੱਝ ਦੇਖ ਲਈ, ਇਹਦੇ ਫੇਫੜੇ ਤੇ ਥੋੜੀ ਜਿਹੀ ਉਹ ਆ ਗਈ, ਖਰਾਚ ਆ ਗਈ, ਖਰਾਚ।
ਕੀ ਡਾਕਟਰ? ਫੇਰ ਕਰੋ ਲੋਟ।
ਇਹਦੇ ਲੱਗਣਗੇ ਟੀਕੇ ਤਿੰਨ ਭਾਈ, ਆਖੋ ਤਾਂ ਲਾ ਦਈਏ।
ਅੱਛਾ।
ਓਏ ਆ ਕਿਹੜਾ ਆ ਗਿਆ ਸ਼ੋਰ?
ਉਹਦਾ ਆਪਣਾ ਦੂਜਾ ਸੋਰ ਆ, ਉਹ ਦੂਜਾ ਆਪਣਾ ਛੋਟਾ।
ਕਿਹੜਾ? ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਅੱਛਾ, ਇਹ ਜਵਾਨ ਹੋ ਗਿਆ ਜਨ।
ਹਾਂ ਹੋਰ।
ਅੱਜ ਕਿਵੇਂ ਧੰਨ ਭਾਗ ਸਾਡੇ ਘਰੇ?
ਓਏ ਆ ਗਏ ਆ ਗਏ ਆ ਗਏ। ਆ ਕੀ ਕਰਵਾਈ ਫਿਰਦਾ ਡੁੱਬ ਜਾਣ ਹਾਏ।
ਮੋਡੀਫਾਈ ਕਰਾਇਆ ਹੋਇਆ ਬਾਬਾ ਇਹ।
ਅੱਛਾ, ਇਹਨੂੰ ਮੋਡੀਫਾਈ ਕਹਿੰਦੇ ਆ ਭਾਈ। ਉਹ ਕਿਤੇ ਮੰਡੀਰ ਮੰਡੂਰ ਚ ਨਾ ਰਲ ਜੀ ਤੂੰ।
ਹੋਰ ਨਾ ਨਾ, ਇਹ ਤਾਂ ਸ਼ੌਂਕ ਵਾਸਤੇ ਕਰਾਇਆ ਹੋਇਆ ਤਿਆਰ।
ਉਹ ਹੈ ਰਲਦਾ ਰੁਲਦਾ ਤਾਂ ਨਹੀਂ ਇਹ ਮੰਡੀਰ ਕੱਪੇ ਚ?
ਉਹ ਨਹੀਂ ਨਹੀਂ ਡਾਕਟਰ।
ਉਹ ਕਿੰਨੇ ਕੁ ਰੁਪਈਏ ਲਾਤੇ ਸ਼ੇਰਾ ਤੇ?
ਡਾਕਟਰ ਆਏ ਮੰਨ ਤੇਰੇ ਸਕੂਟਰ ਜਿੰਨੇ ਦਾ ਤੇ ਟਾਇਰ ਹੀ ਆ।
ਅੱਛਾ ਚੰਗਾ, ਫਿਰ ਮੇਰਾ ਝੋਲਾ ਚੱਕ ਲਿਆ ਜਿਹੜਾ ਦਵਾਈਆਂ ਵਾਲਾ।
ਆਹੋ। ਕਿੱਥੇ ਆ ਸਕੂਟਰ ਤੇ ਹੀ ਆ?
ਹਾਂ ਹਾਂ ਹਾਂ, ਦਵਾਈਆਂ ਵਾਲਾ। ਤੈਨੂੰ ਗੱਲ ਦੱਸਾਂ ਸ਼ੋਰ ਜੇ ਦੀ, ਮੈਂ ਬਾਹਰ ਅੰਦਰ ਜਾਂਦਾ ਰਹਿਣਾ ਤੇ ਨੱਥ ਪਾਏ ਤੇ।
ਕਿਵੇਂ ਡਾਕਟਰ? ਅੱਛਾ
ਓਏ ਆ ਗਿਆ।
ਡਾਕਟਰ ਜੀ ਬਾਹਰ ਬੂਰ ਜਾਣ ਦਾ ਪ੍ਰੋਗਰਾਮ ਨਾਲ ਆ?
ਉਹ ਨਾ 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 ਨਾ, ਇਹਦਾ ਆਪਣਾ ਇਹਦਾ ਮੱਝ ਦਾ ਉਹ ਸੀ ਗੁਰਦਾ ਖਰਾਬ, ਇਹਦਾ ਬਾਹਰੋਂ ਭੇਜਿਆ ਮੈਨੂੰ ਸਪੈਸ਼ਲ।
ਅੱਛਾ ਠੀਕ ਹੈ।
ਡਾਕਟਰ, ਇੰਨੀਆਂ ਦਵਾਈਆਂ
ਉਹ ਰੱਖਣੀਆਂ ਪੈਂਦੀਆਂ ਨੇ ਸ਼ੇਰਾ, ਤੈਨੂੰ ਨਹੀਂ ਪਤਾ। ਆਓ ਵੀ ਮੱਝ ਕੋਲੇ ਬੋਸ਼।
ਡਾਕਟਰ ਤਲਾਕ ਨੂੰ ਲੈ ਆਈਏ,
ਉਹ ਲੋੜ ਹੀ ਨਹੀਂ, ਬਸ ਜਦੋਂ ਮੈਂ ਹੈਗਾ ਕਿਉਂ ਡਰਦੇ ਹੋ ਤੁਸੀਂ?
ਆਈ ਕਰੇਗਾ ਫਿਰ।
ਹੈ ਹੈ
ਲਾਤਾ।
ਬਸ ਤੈਨੂੰ ਆਖਿਆ ਸੀ ਮੈਨੂੰ ਕਾਹਦੀ ਪਰਵਾਹ ਕਰਦਾ, ਡਾਕਟਰ ਹੁੰਦੇ ਤੁਸੀਂ।
ਡਾਕਟਰ ਹੁਣ ਠੀਕ ਹੋ ਜੂ?
ਹਾਂ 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 ਹਾਂ, ਬਣਾਤੀ ਗੱਲ।
ਚਾਚਾ ਡਾਕਟਰ ਜਿਹਾ ਤੇਜ਼ ਲੱਗਦਾ ਹੈਗਾ, ਪੈਸੇ ਪੂਸੇ ਧਿਆਨ ਨਾਲ ਨਹੀਂ।
ਕੋਈ ਨਹੀਂ, ਤੂੰ ਦੇਖ ਲਾਂਗੇ ਆਪਾਂ, ਕੋਈ ਨਾ।
ਆਹੋ। ਉਹ ਡਾਕਟਰ ਤਾਂ ਜਾਣ ਲੱਗਾ ਚਾਚੇ, ਚਾਹ ਚੂ ਕਹਿ ਦੇ ਉਹਨੂੰ।
ਉਹ ਡਾਕਟਰ ਚਾਹ ਚੁ ਪੀ ਜਾਂਦਾ।
ਉਹ ਚਾਹ ਵੀ ਪੀਵਾਂਗੇ, ਪੈਸੇ ਵੀ ਲੈ ਕੇ ਜਾਵਾਂਗੇ। ਵੀ ਆ ਗਿਆ ਆ ਗਿਆ ਮੈਂ।
ਆ ਜਾ ਤੈਨੂੰ ਇੱਕ ਵਾਰ ਮੈਂ ਹੋਰ ਕਹਣਾ, ਡਾਕਟਰ ਜਿਹਾ ਮੈਨੂੰ ਤੇਜ਼ ਲੱਗਦਾ, ਪੈਸੇ ਪੂਸੇ ਧਿਆਨ ਨਾਲ ਕਰੀ।
ਕੋਈ ਨਾ, ਆਪਾਂ ਦੇਖ ਲਾਂਗੇ ਕੋਈ ਡਾਕਟਰ।
ਆਹੋ ਕਿਤੇ।
ਅੱਛਾ, ਆਹ ਐਂ ਕਰਵਾ ਲਿਆ ਬੜਾ ਭਾਈ। ਉਹ ਕਿਤੇ ਵਿਆਹ ਬੂ ਤਾਂ ਨਹੀਂ ਧਰਤਾ ਆਪਣੇ ਆਹ ਮੁੰਡੇ ਦਾ?
ਉਹ ਨਹੀਂ ਨਹੀਂ ਡਾਕਟਰ, ਨਹੀਂ ਨਹੀਂ, ਮੈਂ ਤਾਂ ਹਜੇ ਕਿੱਥੇ।
ਉਹ ਹੋਰ ਭਾਈ ਮੁੰਡਾ ਠੀਕ ਠਾਕ ਆ? ਪੜ੍ਹਾਈ ਪੜੂਈ ਕਿਵੇਂ ਚੱਲਦੀ ਹੈ ਤੇਰੀ?
ਪੜ੍ਹਾਈ ਲਿਖਾਈ ਤਾਂ ਵਧੀਆ ਹੀ ਚੱਲਦੀ ਹੈ।
ਹਾਂ ਹਾਂ ਹਾਂ, ਉਹ ਦੱਸਤਾ ਸੀ ਤੇਰੇ ਇਹਨੂੰ ਮੈਂ ਵੀ ਮੁੰਡਾ ਆਪਣਾ ਵਧੀਆ ਪੜ੍ਹਦਾ ਹੈ, ਜਵਾਨ।
ਹੂੰ ਜਵਾਨ ਹੋ ਗਿਆ ਪੂਰਾ।
ਹਾਂ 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 ਹਾਂ, ਮਾਝਾ ਜੂ ਭਾਈ।
ਉਹ ਗੁਰੂ ਤੈਨੂੰ ਜਾਣ ਨੂੰ ਆਖਿਆ ਸੀ।
ਗੁੱਲੂ ਇਹ ਬੰਦਾ ਬੜਾ ਸਲੋ ਆ ਜੀ।
ਅੱਛਾ ਅੱਛਾ ਅੱਛਾ, ਕਰ ਦਈਏ ਤੇਜ਼ ਫਿਰ।
ਹੋਰ ਉਹਦੇ ਵੀ ਲਾ ਦੋ ਟੀਕਾ ਟੂਕਾ।
ਹੋਰ ਮਾੜਾ ਜਿਹਾ ਡਾਕਟਰ ਕਰੋ ਤੇਜ਼।
ਹੂੰ ਹੂੰ ਹੂੰ, ਆਉਣ ਦੇ ਮੁੰਡੇ ਨੂੰ ਦੇਖਦੇ ਆ, ਚੈੱਕ ਕਰਦੇ ਆ।
ਆਹ
ਆ ਮੁੰਡਾ ਡਾਕਟਰ।
ਅੱਛਾ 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 ਅੱਛਾ, ਉਹ ਹੋਰ ਭਾਈ ਠੀਕ ਠਾਕ ਆ ਤੂੰ?
ਲਓ ਡਾਕਟਰ ਜੀ ਚਾਹ। ਹਾਂਜੀ ਹਾਂਜੀ ਵਧੀਆ।
ਆਹਾ ਦੰਦਾ ਤੱਤੀ ਹੋਈ ਪਾ ਲਿਆ, ਕੋਈ ਨਾ ਠੰਡੀ ਪੀਵਾਂਗੇ।
ਪੀ ਲਓ ਜੀ ਚਾਹ।
ਹਾਂ ਹਾਂ ਹਾਂ, ਫੇਰ ਕਰਦੇ ਆ ਕੋਈ ਰਾਏ ਬਣਾ। ਚੱਕੋ ਵੀ ਭਾਈ।
ਹੂੰ, ਚੱਕੋ ਚੱਕੋ ਭਾਈ ਚੱਕੋ। ਡਾਕਟਰ, ਇੱਕ ਕੰਮ ਹੋਰ ਸੀ।
ਹਾਂ, ਦੱਸੋ ਭਾਈ।
ਆ ਆਪਣੇ ਮੁੰਡੇ ਨੂੰ ਕੋਈ ਨੌਕਰੀ ਨੌਕਰੀ ਲਵਾ ਦਿੰਦੇ,
ਅੱਛਾ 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 ਅੱਛਾ
ਹੋਰ ਜੀ।
ਕੋਈ ਲੱਭ ਦਿੰਦੇ ਕੋਈ ਕੰਮ।
ਪਰ ਤੇ ਬਹੁਤ ਦੇਖਿਆ, ਕੋਈ ਲੱਗੀ
ਅੱਛਾ ਅੱਛਾ, ਕਿਸੇ ਪਾਸੇ ਪਿਆ ਨਹੀਂ ਭੋ।
ਹੂੰ
ਕਿਤੇ ਨਹੀਂ ਪਿਆ ਜੀ, ਬਥੇਰੇ ਪਾਸੇ ਮੱਥਾ ਮਾਰਨਾ ਪਈ ਗਿਆ।
ਅੱਛਾ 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 ਅੱਛਾ, ਨਾ ਕਰ ਦਿੰਦੇ ਆ, ਕੋਈ ਵੱਡੀ ਗੱਲ ਨਹੀਂ।
ਹੂੰ
ਦਾਣਾ ਦੱਬ ਕੇ।
ਹੂੰ
ਹਾਂ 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 ਹਾਂ। ਕਹੇ ਜਿਹਾ ਕੰਮ ਭਾਲਦਾ ਭਾਈ?
ਕੰਮ ਤਾਂ ਵਧੀਆ ਹੀ ਤਿਆਰ ਹੋਈ ਜੀ, ਠੀਕ।
ਉਹ ਫਿਰ ਦਵਾ ਦਈਏ ਮੁੰਡੇ ਨੂੰ, ਕਿਸੇ ਪਾਸੇ ਹੱਥ ਪੈਂਦਾ ਕਰ, ਨੌਕਰੀ ਨਾਕਰੀ ਲਵਾ ਦਈਏ ਇਹਦੀ।
ਉਹ ਹੋਰ ਲਵਾ ਡਾਕਟਰ ਆ ਯਾਰ।
ਅੱਛਾ ਅੱਛਾ, ਔਖਾ ਹੋਇਆ ਪਿਆ ਮੈਨੂੰ ਲੱਗਦਾ, ਕਾਕਾ ਮੂੰਹ ਦੱਸੀ ਜਾਂਦਾ ਇਹਦਾ।
ਹੋਰ ਜੀ, ਦਵਾ
ਡਾਕਟਰ ਮੈਨੂੰ ਕੋਈ ਲਵਾਓਗੇ ਨੌਕਰੀ ਨੌਕਰੀ?
ਨੌਕਰੀ ਨਾਕਰੀ ਲੱਭ ਦਿੰਨੇ ਆ।
ਲੱਭ
ਕਹੇ ਜੀ ਚਾਹੀਦੇ ਭਾਈ ਕਾਕੇ ਨੂੰ?
ਕੋਈ ਹੋਵੇ ਦਸ ਪੰਦਰਾਂ ਹਜ਼ਾਰ ਵਾਲੀ।
ਬਸ ਦਸ ਪੰਦਰਾਂ ਹਜ਼ਾਰ ਵਾਲੀ?
ਚਲ ਵੀਹ ਪੱਚੀ ਵਾਲੀ ਕਰ ਦੋ।
ਓਹੋ, ਮੈਂ ਕਾਕੇ ਕਾਕਾ ਤੈਨੂੰ ਕਹੇ ਜੀ ਚਾਹੀਦੀ ਹੈ ਭਾਈ?
ਬਸ ਇਹ ਵਧੀਆ ਦਵਾ ਦਿਓ ਜਿਹੀ ਮਰਜ਼ੀ।
ਅੱਛਾ ਅੱਛਾ, ਉਹ ਨੌਕਰੀ ਨਾਕਰੀ ਤਾਂ ਆਪਣੇ ਆ ਜੁੱਤੀ ਦੇ ਥੱਲੇ ਨੇ।
ਅੱਛਾ ਜੀ।
ਹਾਂ,
ਫਿਰ ਡਾਕਟਰ ਲਵਾਓ ਕੋਈ ਕਿਸੇ ਪਾਸੇ ਮੁੰਡੇ ਨੂੰ।
ਕਿੰਨੀ ਕੁ ਤੂੰ ਮੰਗਦਾ? ਸਹੀ ਖੁੱਲ ਕੇ ਮੰਗ ਲੈ, ਓਨੀ ਦਵਾ ਦਾਂਗੇ ਤੈਨੂੰ।
ਬਸ ਪੰਦਰਾਂ ਵੀਹ ਕੁ ਹਜ਼ਾਰ ਦਵਾ ਦਿਓ ਜੀ, ਬਹੁਤ ਹੈ।
ਓਹੋ, ਪੰਜਾਹ ਹਜ਼ਾਰ ਦਵਾ ਦਈਏ ਮਹੀਨੇ ਦਾ?
ਪੰਜਾਹ ਹਜ਼ਾਰ ਜੀ?
ਹਾਂ, ਉਹ ਮੰਨੇਗਾ ਫਿਰ ਤਾਂ
ਦਵਾਓ ਡਾਕਟਰ,
ਦਵਾ ਦਿਓ ਜੀ।
ਡਾਕਟਰਾਂ ਨੂੰ।
ਫਿਰ ਤਾਂ ਮੰਨਣੀ ਪਊ ਜਦੋਂ ਪੰਜਾਹ ਹਜ਼ਾਰ ਦਾ ਬੰਦਾ।
ਹਾਂਜੀ।
ਬਸ ਬਸ, ਮੈਂ ਤਾਂ ਫਿਰ ਤੈਨੂੰ ਪਤਾ ਵੀ ਬਾਹਰ ਅੰਦਰ ਜਾਂਦੇ ਆਉਂਦੇ ਰਹਿੰਦੇ ਆ ਭਾਈ।
ਹੂੰ, ਥੋੜਾ ਤਾਂ ਪਤਾ ਮੈਨੂੰ ਵੀ ਆ, ਤੁਸੀਂ ਬਾਹਰ ਨੂੰ ਜਾਏ ਰਹਿੰਦੇ ਹੋ।
ਠੀਕ ਹੈ। ਹਾਂ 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 ਹਾਂ, ਦਾਣਾ ਦੱਬ ਕੇ ਕਰ ਦਈਏ ਕੰਮ ਓਕੇ ਫਤਿਹ।
ਹੂੰ, ਕਰ ਦੋ ਕਰ ਦੋ ਡਾਕਟਰ, ਕਰ ਦੋ, ਕੋਈ
ਦੱਬ ਦਿਓ ਜੀ।
ਹੂੰ,
ਦੇ ਕੋਈ ਰਾਇ।
ਉਹ ਆਪਣੇ ਘਰੇ ਕੁਰਸੀ ਹੈਗੀ ਐ?
ਕੁਰਸੀ ਤਾਂ ਹੈਗੀ, ਤੁਸੀਂ ਉੱਠ ਕੇ ਆਉਂਦੇ ਜੀ।
ਹਾਂ ਹਾਂ ਡਾਕਟਰ, ਹੈਗੀ ਆ, ਹੈਗੀ ਆ।
ਉਹ ਮੇਰਾ ਦੱਸਾਂ, ਉਹ
ਬਹਿ ਜਾਓ।
ਤੁਸੀਂ ਬੈਠੋ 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 ਮਾੜਾ ਬੈਠੋ ਬੈਠੋ।
ਮੇਰੀ ਤਾਂ ਆਦਤ ਹੈ।
ਅੱਛਾ ਜੀ।
ਅੱਛਾ ਅੱਛਾ, ਜਾਂ ਕੁਰਸੀ ਲੈ ਕੇ ਆਓ ਪਹਿਲਾਂ, ਫੇਰ ਹੀ ਗੱਲ ਤੋਰਦੇ ਆਪਾਂ ਅੱਗੇ।
ਉਹ ਤਾਂ ਉੱਤੇ ਆ ਜਾ ਬਈ ਕੁਰਸੀ ਦਾ।
ਦਾਣਾ ਦੱਬ ਕੇ ਆ ਲਿਆਂਦੀ ਨਾ, ਜਮਾ ਗੱਲ ਬਣਾਤੀ, ਚਿੱਟੀ ਲਿਆਂਦੀ ਆ।
ਕੁਰਸੀ।
ਹਾ ਹਾ ਹਾ।
ਅੱਛਾ ਜੀ, ਇਹ ਤੋਂ ਬਾਅਦ?
ਅੱਛਾ, ਆਹ ਕੁਰਸੀ ਹੈ
ਹਾਂਜੀ।
ਇੱਕ। ਤੁਹਾਡੇ ਕੋਲ ਚਿੱਟਾ ਪਜਾਮਾ ਕੁੜਤਾ ਹੈਗਾ?
ਚਿੱਟਾ ਤਾਂ ਨਹੀਂ ਹੈਗਾ।
ਡਾਕਟਰ ਸੰਭਾਲਾਂਗੇ।
ਓਹੋ, ਉਹ ਸਮਾਉਣਾ ਪਊ ਭਾਈ। ਕੱਲ ਨੂੰ ਹੀ ਜਾ ਕੇ ਸੋਨੀ ਟੇਲਰ ਦੇ ਚਿੱਟਾ ਪਜਾਮਾ ਕੁੜਤਾ ਸਮਾ ਕੇ ਲਿਆਉਣਾ ਭਾਈ।
ਸੋਨੀ ਦੀ?
ਹਾਂਜੀ, ਸੋਨੀ ਦੇ।
ਅੱਛਾ।
ਠੀਕ ਹੈ ਡਾਕਟਰ, ਸੰਭਾਲ ਲਿਆ ਮਾਰੇ।
ਕੱਲ ਨੂੰ, ਪਰਸੋਂ ਨੂੰ ਦਿਨ ਕੀ ਹੈ?
ਬੁੱਧਵਾਰ ਡਾਕਟਰ।
ਹਾਂ, ਦਿਨ ਬੁੱਧ, ਕੰਮ ਸੁੱਧ ਹੋ ਜਾਣਾ ਤੁਹਾਡੇ।
ਅੱਛਾ ਜੀ।
ਚਿੱਟਾ ਪਜਾਮਾ ਕੁੜਤਾ ਜੋ ਅਸੀਂ ਸਮਾ ਲਿਆਂਦਾ, ਚਿੱਟੇ ਰੰਗ ਦਾ।
ਅੱਛਾ ਡਾਕਟਰ, ਬਸ ਠੀਕ ਹੈ।
ਚਿੱਟੇ ਦੇ ਸਮਾਉਣਾ ਜੀ?
ਹਾਂ, ਚਿੱਟੇ ਦੇ।
ਠੀਕ ਹੈ।
ਉਦੋਂ ਬਾਅਦ ਤੁਸੀਂ ਤੜਕੇ ਬੁੱਧਵਾਰ ਵਾਲੇ ਦਿਨ ਚਾਰ ਵਜੇ ਉੱਠਣਾ ਕਾਕਾ ਤੂੰ।
ਚੈਨੀ ਸੁਨੇਹਾ ਜੀ ਚਾਰ ਵਜੇ?
ਹਾਂ, ਇਹ ਮੰਤਰ ਫੇਰ ਹੀ ਕੰਮ ਕਰੂਗਾ, ਨਹੀਂ
ਚਾਰ ਵਜੇ
ਮੇਰੀ ਤਾਂ ਜੀ ਸੱਤ ਵਜੇ ਅੱਖ ਅੱਖ ਖੁੱਲਦੀ ਆ।
ਨਹੀਂ ਨਾ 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 ਨਾ, ਉਹ ਵਿੱਚ ਤਾਂ ਲੋਕ ਢਾਈ ਢਾਈ ਵਜੇ ਠਾਏ ਨੇ। ਮੈਂ ਇਹਦਾ ਤੈਨੂੰ ਚਾਰ ਵਜੇ ਕਹਿਤਾ ਸ਼ੇਰਾ, ਚਾਰ ਵਜੇ ਤੂੰ ਉੱਠਣਾ, ਪ੍ਰੈਸ ਕਰਵਾ ਕੇ ਪੂਰਾ ਆਇਆ ਡਾਕਟਰ ਦੀ
ਅੱਛਾ ਜੀ। ਠੀਕ ਹੈ ਜੀ।
ਇੱਕ ਵੀ ਵਾਲ ਨਾ ਹੋਵੇ।
ਪੈਂਟ ਵਾਂਗੂ
ਸਮਝ ਗਿਆ ਜੀ।
ਚਿੱਟਾ ਪਜਾਮਾ ਕੁੜਤਾ ਪਾ ਕੇ, ਨਹਾ ਕੇ, ਚਿੱਟੀ ਕੁਰਸੀ ਤੇ ਐਂ ਖੜੇ ਹੋ ਕੇ ਐਂ ਬੈਠਣਾ, ਐਂ ਬਹਿ ਕੇ ਸਰਦਾਰਾਂ ਵਾਲੀ ਫੀਲਿੰਗ ਲੈਣੀ ਹੈ
ਅੱਛਾ। ਬਹਿ ਗਈ। ਠੀਕ ਹੈ।
ਤੇ ਉਸ ਤੋਂ ਬਾਅਦ ਲੱਤ ਐਂ ਰੱਖ ਲੈਣੀ ਹੈ।
ਸੱਜੀ ਕਿ ਖੱਬੀ?
ਨਾ, ਜਿਵੇਂ ਮੈਂ ਰੱਖੀ ਆ, ਸੱਜੀ ਖੱਬੀ ਤੇ।
ਅੱਛਾ, ਠੀਕ ਠੀਕ ਹੈ ਜੀ।
ਜੋ ਰੱਖ ਲਈ, ਮੁੱਛਾਂ ਕੁੰਡੀਆਂ ਨੂੰ ਬਟੇ ਦੇਈ ਜਾਣਾ।
ਮੇਰੀ ਨੂੰ ਹਜੇ ਆਉਂਦਾ ਹੀ ਨਹੀਂ।
ਨਾ ਆਊਗਾ।
ਠੀਕ ਹੈ।
ਜਦੋਂ ਐ ਬਟੇ ਦੇਈ ਗਿਆ ਦੇਈ ਗਿਆ, ਅੱਖਾਂ ਬੰਦ ਕਰ ਲੈਣੀ ਹੈ।
ਅੱਛਾ ਜੀ।
ਅੱਖਾਂ ਜਦੋਂ ਬੰਦ ਕਰ ਲੈਣੀ ਹੈ, ਸਾਢੇ ਚਾਰ ਵਜੇ, ਚਾਰ ਤੋਂ ਸਾਢੇ ਚਾਰ ਵਜੇ ਤੱਕ ਅਲਾਰਮ ਲਾ ਲਈ।
ਲਾ ਲਏ।
ਜਦੋਂ ਸਾਢੇ ਚਾਰ ਤੇ ਅੱਖ ਖੁੱਲੀ, ਅਲਾਰਮ ਖੁੱਲਿਆ, ਤਾਂ ਬਸ ਐਂ ਸੋਚਣਾ ਵੀ ਪੰਜਾਹ ਹਜ਼ਾਰ ਮਹੀਨਾ ਆਊ ਕਿੱਥੋਂ।
ਸੋਚਣਾ ਵੀ ਪੰਜਾਹ ਹਜ਼ਾਰ ਮਹੀਨਾ ਆਊ ਕਿੱਥੋਂ।
ਹੈ ਡਾਕਟਰ ਸਾਹਿਬ, ਪੰਜਾਹ ਹਜ਼ਾਰ ਐਂ ਕਮਾਉਣਾ?
ਐਂ ਖੜੇ ਹੋ ਗਏ, ਹਾਰ ਪਾਉਣਾ ਡਾਕਟਰ ਨੇ।
ਓਏ ਖੜਾ ਹੋ, ਕੁਰਸੀ ਪਰੇ ਕਰ।
ਨਾ ਕੀ ਹੋ ਗਿਆ ਮ- ਮੁੰਡਿਓ?
ਡਾਕਟਰ ਸਾਹਿਬ ਦੱਸਦੇ ਆ।
ਹਾਂ।
ਓਏ ਆ ਕਿਹੜਾ ਓਏ ਬਾਹਲੇ ਟੱਕਰੀ ਨੇ ਆਉਂਦਾ ਓਏ? ਅੱਛਾ, ਡਾਕਟਰ ਆ ਇਹ। ਅੱਛਾ, ਇਹਨੂੰ ਕੀ ਹੋ ਗਿਆ ਅੱਜ? ਇਹਦਾ ਗੱਲਬਾਤ ਹੋਈ ਹੋਊ ਕੋਈ ਬਈ, ਕਾਂਡ ਕੂੰਡ ਕੀਤਾ ਲੱਗਦਾ। ਜਾ ਕੇ ਪਿੰਡ ਲੈਣਾ ਖਬਰ। ਆ ਜਾਓ ਓਏ।